ਕਿਆ ਆਉਣ ਵਾਲੇ ਸਮੇਂ ਦੇ ਵਿੱਚ 2027 ਤੋਂ ਪਹਿਲਾਂ ਪਹਿਲਾਂ Narinder Marwaha ਕਿਸੇ ਵੱਡੇ ਅਹੁਦੇ ਤੇ ਦੇਖਣ ਨੂੰ ਮਿਲਣਗੇ?
ਦੇਖੋ, ਆਸ ਨਾਲ ਹੀ ਦੁਨੀਆ ਜਿੰਦੀ ਹੈ। ਤੇ ਪਾਣੀ ਤੇ ਸੀਵਰ ਦੀ ਸਮੱਸਿਆ ਵਾ, ਸਾਡੇ ਐਮਐਲਏ ਸਾਹਿਬ ਦਾ ਇਸ ਵੇਲੇ ਸਭ ਤੋਂ ਜ਼ਿਆਦਾ ਪ੍ਰਾਇਓਰਟੀ ਉਹਨਾਂ ਦੀ ਹੈ। ਉਹ ਕਹਿੰਦੇ ਆਂਦੇ ਫੰਡ ਸਭ ਤੋਂ ਪਹਿਲਾਂ ਮੈਂ ਇਸੇ ਸੀਵਰੇਜ ਤੇ ਵਾਟਰ ਸਪਲਾਈ ਦੇ ਉੱਤੇ ਸਾਫ਼ ਪਾਣੀ ਵਾਸਤੇ ਲਾਣੇ ਆ।
4 ਸਾਲ ਕੰਪਲੀਟ ਹੋਣ ਤੇ ਨੇ, 1 ਸਾਲ ਤਕਰੀਬਨ ਜਿਹੜਾ ਸਰਕਾਰ ਦਾ ਸਮੇਂ ਜਿਹੜਾ ਉਹ ਰਹਿ ਗਿਆ। 1000 ਰੁਪਇਆ ਮਹਿਲਾਵਾਂ ਦਾ, ਤੁਸੀਂ ਖੁਦ ਜਾ ਜਾ ਕੇ ਫਾਰਮ ਭਰੇ ਨੇ।
ਮੈਂ ਕਹਾਂਗਾ ਕਿ ਪਾਰਟੀ ਮੈਨੂੰ ਦੇਵੇ, ਉਹ ਗੱਲ ਨਹੀਂ ਬਣਦੀ। ਤੇ ਪਾਰਟੀ ਨੇ ਸੋਚਣਾ, ਜੇ ਪਾਰਟੀ ਇਸ ਤਰ੍ਹਾਂ ਜੇ ਉਹਨਾਂ ਨੇ ਮਾਨ ਸਤਿਕਾਰ ਦਿੱਤੇ 2013-14 ਦੇ ਬੜੇ ਵਲੰਟੀਅਰ ਹੈਗੇ ਜਿਨ੍ਹਾਂ ਨੂੰ ਮਾਨ ਸਤਿਕਾਰ ਮਿਲਿਆ, ਤੇ ਮੈਂ ਵੀ ਬੜੀ ਆਸ ਕਰਦਾ ਵਾਂ ਕਿ ਮੈਨੂੰ ਵੀ ਮਿਲੇਗਾ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਪੰਜਾਬ ਨੇ ਕੁਦਰਤੀ ਆਫਤਾਂ ਦਾ ਜਿਹੜਾ ਕਹਿਰ ਹੈ ਉਹ ਪਿਛਲੇ ਦਿਨਾਂ ਦੇ ਵਿੱਚ ਝੱਲਿਆ। ਹੜ੍ਹਾਂ ਦੇ ਨਾਲ ਕਾਫੀ ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਕਈ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬੇਘਰ ਹੋ ਗਏ। ਉਧਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਮਾਜਿਕ ਸੰਸਥਾਵਾਂ, ਰਾਜਨੀਤਿਕ ਜਿਹੜੇ ਪਾਰਟੀਆਂ ਦੇ ਨੇਤਾ ਸੀ, ਉਹਨਾਂ ਵੱਲੋਂ, ਧਾਰਮਿਕ ਸੰਸਥਾਵਾਂ ਸਾਰੀਆਂ ਇਕਜੁੱਟ ਹੋ ਕੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਸਾਹਮਣੇ ਆਈਆਂ। ਪੰਜਾਬੀ ਨੇ ਪੰਜਾਬੀ ਦੀ ਬਾਂਹ ਫੜੀ ਔਰ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਕਿ ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਆਪਦਾ ਆਂਦੀ ਆ ਤਾਂ ਪੰਜਾਬੀ ਜਿਹੜੇ ਨੇ ਉਹ ਅੱਗੇ ਵੱਧ ਚੜ੍ਹ ਕੇ ਜਿਹੜਾ ਉਹ ਯੋਗਦਾਨ ਪਾਉਂਦੇ ਨੇ। ਤੇ ਉੱਥੇ ਹੀ ਪੰਜਾਬ ਦੇ ਵਿੱਚ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬੀ ਅੱਜ ਪੰਜਾਬੀ ਦੇ ਨਾਲ ਖੜਾ ਹੈ। ਤੇ ਉਹ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਵਾ ਇਨੀਸ਼ੀਏਟਿਵ ਲੈਂਦੇ ਹੋਇਆ 45 ਦਿਨਾਂ ਦਾ ਸਮੇਂ ਜਿਹੜਾ ਉਹ ਡਿਕਲੇਅਰ ਕੀਤਾ ਗਿਆ ਸੀ ਕਿ 45 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੜ੍ਹ ਪੀੜਤਾਂ ਨੂੰ ਰਾਹਤ ਜਿਹੜੀ ਉਹ ਦਿੱਤੀ ਜਾਏਗੀ। 30 ਦਿਨਾਂ ਦੇ ਭੀਤਰ ਹੀ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ ਉਹ ਘਰ ਘਰ ਜਾ ਕੇ ਜਿਹੜੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹਨਾਂ ਵੱਲੋਂ ਵੀ ਜਿਹੜੀ ਗਿਰਦਾਵਰੀ ਕਰਵਾਈ ਗਈ। ਤਾਂ ਜਿਹੜਾ 30 ਦਿਨਾਂ ਦੇ ਅੰਦਰ ਹੀ ਪੰਜਾਬ ਸਰਕਾਰ ਨੇ ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਸੀ ਉਹਨਾਂ ਨੂੰ ਰਾਹਤ ਦੇ ਚੈੱਕ ਜਿਹੜੇ ਮੁਹੱਈਆ ਕਰਵਾਏ ਗਏ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਿਹੜੇ ਨੇ ਪੁਰਾਣੇ ਵਲੰਟੀਅਰ, ਜਿਹੜੇ ਸੀਨੀਅਰ ਵਲੰਟੀਅਰ ਦੀ ਗੱਲ ਕਰਾਂਗੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ, ਕਿਉਂਕਿ 2013 ਤੋਂ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੇ ਨੇ। ਪਹਿਲੇ ਪਿਛੋਕੜ ਦੀ ਗੱਲ ਕਰੀਏ ਤਾਂ ਪਿਛੋਕੜ ਇਹਨਾਂ ਦਾ ਕਾਂਗਰਸ ਦੇ ਨਾਲ ਹੈ। ਇਹਨਾਂ ਦੇ ਮਾਤਾ ਜੀ ਕਾਫੀ ਸੀਨੀਅਰ ਸੀ, ਕਾਂਗਰਸ ਲੀਡਰ ਰਹੇ ਨੇ, ਬੜੀ ਮਿਹਨਤ ਉਹ ਕਰਦੇ ਰਹੇ ਨੇ, ਪਰ ਕੁਝ ਨਾਰਾਜ਼ਗੀਆਂ ਕਹਿ ਲਓ ਜਾਂ ਪਾਰਟੀਆਂ ਵੱਲੋਂ ਜਿਹੜੇ ਪੁਰਾਤਨ ਜਿਹੜੇ ਵਰਕਰ ਹੁੰਦੇ ਨੇ ਜਿਹੜੇ, ਉਹਨਾਂ ਦੀ ਬਾਂਹ ਨਾ ਫੜੇ ਜਾਣ ਤੇ ਕਿਤੇ ਨਾ ਕਿਤੇ ਨਿਰਾਸ਼ਾ ਜਿਹੜੀ ਹੈ ਉਹਨਾਂ ਦੇ ਵਿੱਚ ਹੁਣ ਜ਼ਰੂਰ ਹੁੰਦੀ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ ਜਿਹੜਾ ਉਹ ਸਮੇਂ-ਸਮੇਂ ਦੇ ਦੌਰਾਨ ਦਿੱਤਾ ਜਾਂਦਾ। ਔਰ ਬਲਾਕ ਇੰਚਾਰਜ, ਹਲਕਾ ਸਾਊਥ ਦੇ ਬਲਾਕ ਇੰਚਾਰਜ ਨੇ, ਗੱਲਬਾਤ ਕਰਾਂਗੇ। ਨਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Bharat Times ਤੇ।
ਸਭ ਤੋਂ ਪਹਿਲਾਂ ਆਪਾਂ ਤੁਹਾਡੇ ਚੈਨਲ ਤੇ ਤੁਹਾਡਾ ਬਹੁਤ ਹੀ ਸਵਾਗਤ ਕਰਦੇ ਹਾਂ ਕਿ ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਆਏ।
ਤੇ ਇਹ ਜਿਹੜੀ ਵੀ ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਤਾਂ ਜਵਾਬ ਦੇਵਾਂਗੇ।
ਨਰਿੰਦਰ ਜੀ, ਕਾਫੀ ਲੰਬਾ ਸਮਾਂ ਤੁਹਾਨੂੰ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ, ਔਰ ਪਹਿਲੇ ਅਸੀਂ ਮੁੱਦੇ ਦੀ ਗੱਲ ਕਰਾਂਗੇ। ਮੁੱਦੇ ਤੇ ਜਿਹੜਾ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਵੀ ਹੈ, ਓਪੋਜੀਸ਼ਨ ਵੀ ਜਿਹੜਾ ਇਸ ਜਿਹੜੇ ਮੁੱਦਿਆਂ ਨੂੰ ਕਾਫੀ ਉਛਾਲ ਰਹੀ ਹੈ। ਤਾਂ ਆਮ ਆਦਮੀ ਪਾਰਟੀ ਨੇ 45 ਦਿਨਾਂ ਦਾ ਸਮੇਂ ਮੰਗਿਆ ਸੀ ਹੜ੍ਹ ਪੀੜਤਾਂ ਦੇ ਕੋਲੋਂ ਕਿ 45 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੂੰ ਸਰਕਾਰ ਰਾਹਤ ਦੇਵੇਗੀ। 33 ਦਿਨਾਂ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਅਜਨਾਲਾ ਰਾਜਾ ਸੰਸੀ ਦੇ ਵਿੱਚ ਜਿਹੜੇ ਚੈੱਕ ਜਿਹੜੇ ਨੇ ਉਹ ਹੜ੍ਹ ਪੀੜਤਾਂ ਨੂੰ ਦਿੱਤੇ ਨੇ। ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਜੀ, ਇੱਕ ਬੜਾ ਵਧੀਆ ਕਦਮ ਹੈ ਭਗਵੰਤ ਮਾਨ ਜੀ ਵੱਲੋਂ, ਜਿਹੜੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਹਮੇਸ਼ਾ ਜਿਹੜੀਆਂ ਵੀ ਕਮਿਟਮੈਂਟਾਂ ਕੀਤੀ ਹੈ, ਕੋਸ਼ਿਸ਼ ਕੀਤੀ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਦਾ ਨਿਪਟਾਰਾ ਹੋਵੇ। ਤੇ ਉਸ ਨਿਪਟਾਰੇ ਨੂੰ ਇਹਨਾਂ ਨੇ ਇੱਕ ਵਾਰੀ ਦੱਸਤਾ ਕਿ ਜਿਹੜੀ 45 ਦਿਨ ਦੀ ਬਜਾਏ ਆਪਾਂ 30 ਦਿਨ ਦੇ ਵਿੱਚ ਜੇ ਆਪਾਂ ਰਾਹਤ ਪੀੜਤਾਂ ਨੂੰ ਕਲੇਮ ਦਿੰਦੇ ਆ, ਉਹਨਾਂ ਦਾ ਜੋ ਵੀ ਕਿਹਾ ਮਾਨ ਸਤਿਕਾਰ ਜੋ ਕੀਤਾ ਹੈ, ਤੇ ਇਸ ਤੋਂ ਵੱਧ ਕੋਈ ਮੇਰੇ ਹਿਸਾਬ ਨਾਲ ਕੋਈ ਵੀ ਪਾਰਟੀ ਜਾਂ ਸਰਕਾਰ ਨਹੀਂ ਕਰ ਸਕਦੀ।
ਪਰ ਓਪੋਜੀਸ਼ਨ ਤਾਂ ਕਹਿ ਰਹੀ ਹੈ ਕਿ ਇਹ ਤਾਂ ਸਿਰਫ ਜਿਮਨੀ ਚੋਣ ਸੀ, ਜਿਮਨੀ ਚੋਣਾਂ ਕਰਕੇ ਜਿਹੜਾ ਇਹਨਾਂ ਨੇ ਜਿਹੜੇ ਹੜ੍ਹ ਪੀੜਤਾਂ ਨੂੰ ਉਹਨਾਂ ਨੂੰ ਇੱਕ ਲੱਡੂ ਜਿਹਾ ਹੱਥ 'ਚ ਫੜਾਤਾ।
ਵਿਰੋਧੀ ਪਾਰਟੀਆਂ ਹਮੇਸ਼ਾ ਹੀ ਕੋਈ ਨਾ ਕੋਈ ਨੁਕਤਾਚੀਨੀ ਕਰਦੀਆਂ ਰਹਿੰਦੀਆਂ। ਅਸੀਂ ਵੇਖਿਆ, ਅਸੀਂ ਕੋਈ ਵੀ ਚੰਗਾ ਕੰਮ ਕਰਦੇ ਹਾਂ, ਉਹਦੇ 'ਚ ਵੀ ਕੋਈ ਨੁਕਤਾਚੀਨੀ ਹੈ। ਚਲੋ, ਵਿਰੋਧੀ ਪਾਰਟੀ ਦਾ ਹੋਣਾ ਵੀ ਜ਼ਰੂਰੀ ਹੈ। ਜੇ ਵਿਰੋਧੀ ਪਾਰਟੀ ਹੁੰਦੀ ਹੈ ਤੇ ਅਸੀਂ ਵੀ ਅਲਰਟ ਹੋ ਕੇ, ਸਾਡੀ ਸਰਕਾਰਾਂ ਵੀ, ਜਿਹੜੀ ਮੌਜੂਦਾ ਸਰਕਾਰ ਹੈ, ਕੋਈ ਵੀ ਹੋਵੇ, ਅਲਰਟ ਹੋ ਕੇ ਕੰਮ ਕਰਦੀ ਹੈ। ਤੇ ਸਾਨੂੰ ਉਹਨਾਂ ਦੀ ਜਿਹੜੀ ਹੈ ਇਹ ਨੁਕਤਾਚੀਨੀ ਤੋਂ ਕੋਈ ਮਤਲਬ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ, ਪਰ ਜਿਹੜੀ ਚੰਗੇ ਕੰਮਾਂ ਦੀ ਉਹਨਾਂ ਨੂੰ ਸ਼ਲਾਘਾ ਜ਼ਰੂਰ ਕਰਨੀ ਚਾਹੀਦੀ ਹੈ। ਤੇ ਮੇਰੀ ਬੇਨਤੀ ਹੈਗੀ ਹੈ ਵਿਰੋਧੀ ਪਾਰਟੀਆਂ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਹੈ ਕਿ ਚੰਗੇ ਕੰਮਾਂ ਦੀ ਜ਼ਰੂਰ ਸਰਕਾਰ ਦੀ ਸ਼ਲਾਘਾ ਕਰਿਓ। ਵਿਰੋਧਤਾ ਕਰਨਾ ਤੇ ਤੁਹਾਡਾ ਧਰਮ ਹੈਗਾ ਹੀ ਹੈਗਾ, ਲੇਕਿਨ ਉਹ ਵਿਰੋਧਤਾ ਨੂੰ ਗਲਤ ਢੰਗ ਨਾਲ, ਗਲਤ ਦਿਸ਼ਾ ਨਾ ਦੇਵੋ।
ਆਮ ਆਦਮੀ ਪਾਰਟੀ ਨੇ ਇਨੀਸ਼ੀਏਟਿਵ ਲਿੱਤਾ 30 ਦਿਨਾਂ ਦੇ ਅੰਦਰ। ਤੁਸੀਂ ਵੀ ਖੁਦ ਜਿਹੜੇ ਹੜ੍ਹ ਪੀੜਤਾਂ ਦੇ ਉਹਨਾਂ ਪਿੰਡਾਂ ਦੇ ਵਿੱਚ ਤੁਸੀਂ ਵੀ ਵਿਚਰੇ ਹੋ, ਹਲਕਾ ਸਾਊਥ ਦੇ ਜਿਹੜੇ ਵਿਧਾਇਕ ਸੀ ਉਹ ਵੀ ਜਾਂਦੇ ਰਹੇ ਨੇ, ਬਲਾਕ ਇੰਚਾਰਜ ਹਨ, ਤੁਸੀਂ ਜਾਂਦੇ ਰਹੇ। ਕਿਸ ਤਰ੍ਹਾਂ ਦੇ ਉਸ ਸਮੇਂ ਜਿਹੜੇ ਮਾਹੌਲ ਸੀ, ਕੀ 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 ਜ਼ਰੂਰਤਾਂ ਸੀ ਜਿਹੜੀਆਂ ਉਸ ਸਮੇਂ ਲੋਕਾਂ ਨੂੰ ਜਿਹੜੀਆਂ ਮੁਹੱਈਆ ਕਰਵਾਈਆਂ ਗਈਆਂ ਤੁਹਾਡੇ ਵੱਲੋਂ?
ਦੇਖੋ ਜੀ, ਉਸ ਵੇਲੇ ਮਾਹੌਲ ਵਾਕਈ ਹੀ ਬੜਾ ਹੀ ਨਾਜ਼ੁਕ ਸੀ ਕਿ ਜੇ ਕਹੀਏ ਤੇ ਲੋਕਾਂ ਦਾ ਰਹਿਣ ਸਹਿਣ ਬਿਲਕੁਲ ਹੀ ਪਛੜ ਚੁੱਕਿਆ ਸੀ, ਲੋਕੀ ਘਰੋਂ ਬੇਘਰ ਹੋਏ ਹੋਏ ਸੀ। ਅਸੀਂ ਗਏ ਹਾਂ, ਸਾਡੇ ਕੋਲੋਂ ਖੁਦ ਕੋਲੋਂ ਕਿੰਨਾ ਪੈਂਡਾ ਪਾਣੀ ਦਾ ਹੈਗਾ ਸੀ, ਅੱਗੇ ਨਹੀਂ ਜਾਇਆ ਜਾਂਦਾ ਸੀ। ਤੇ ਅਸੀਂ ਇਹ ਸੋਚਦੇ ਸੀ ਕਿ ਜਿੰਨਾ ਲੋਕੀ ਇਸ ਤਰਾਸਦੀ ਦੇ ਸ਼ਿਕਾਰ ਹੋਏ ਆ, ਉਹਨਾਂ ਲਈ ਕਿੱਡੀ ਵੱਡੀ ਮੁਸੀਬਤ ਹੈ। ਔਰ ਇਹ ਜਿਹੜੀ ਵੀ ਨੈਚੁਰਲੀ ਮੁਸੀਬਤ ਹੁੰਦੀ ਹੈ, ਆਪਦਾ ਹੁੰਦੀ ਹੈ, ਇਹਨੂੰ ਰਲ ਮਿਲ ਕੇ ਹੀ ਕੱਟਣਾ ਪੈਂਦਾ ਹੈ। ਤੇ ਸਾਡੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਹਰ ਕਦਮ ਨਾਲ ਕਦਮ ਮਿਲ ਕੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਲੋਕਾਂ ਦੀ ਕੀਤੀ ਹੈ। ਤੇ ਲੋਕਾਂ ਦਾ ਵੀ ਇਹੀ ਧੰਨਵਾਦ ਕਰਦੇ ਹਾਂ, ਜਿਹੜੀਆਂ ਵੀ ਕੋਈ ਸੰਸਥਾਵਾਂ ਹਨ ਜਾਂ ਕੋਈ ਵੀ ਆਪਾਂ ਧਾਰਮਿਕ ਸੰਸਥਾਵਾਂ, ਉਹਨਾਂ ਨੇ ਵੀ ਬੜੀ ਸੇਵਾਵਾਂ ਕੀਤੀਆਂ ਵਾ। ਆਪਾਂ ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਵਾਂ ਮੈਂ।
ਪੰਜਾਬ ਦੇ ਵਿੱਚ ਇੱਕ ਹੋਰ ਅਹਿਮ ਮੁੱਦਾ ਰਿਹਾ ਵਾ ਨਸ਼ਾ। ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ।
ਕਈ ਦੇ ਜਿਹੜੇ ਨਸ਼ੇ ਦੇ ਸੌਦਾਗਰ ਸੀ, ਉਹਨਾਂ ਦੇ ਘਰਾਂ ਦੇ ਉੱਪਰ ਪੀਲੇ ਪੰਜੇ ਦੀ ਵੀ ਮਾਰ ਵੱਜੀ, ਪਰ ਨਸ਼ਾ ਜਿਹੜਾ ਹਜੇ ਵੀ ਜਿਹੜਾ ਪੰਜਾਬ ਦੇ ਵਿੱਚ ਪਨਪ ਰਿਹਾ ਹੈ। ਔਰ ਪਿੰਡਾਂ ਦੀ ਅਗਰ ਗੱਲ ਕੀਤੀ ਜਾਵੇ, ਪਿੰਡਾਂ ਦੇ ਵਿੱਚ ਵੀ ਯੁੱਧ ਨਸ਼ੇ ਦੇ ਵਿਰੁੱਧ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਹਿੰਮ ਜਿਹੜੀਆਂ ਉਹ ਚੱਲ ਰਹੀਆਂ ਨੇ।
ਦੇਖੋ ਜੀ, ਨਸ਼ੇ ਦੀ ਮੁਹਿੰਮ ਮਾਨ ਸਰਕਾਰ ਨੇ ਜਿਸ ਤਰ੍ਹਾਂ ਲੈ ਕੇ ਤੁਰੇ ਸੀ, ਉਹਦੇ 'ਚ ਕਾਫੀ ਕੁਝ ਸੁਧਾਰ ਹੋਇਆ ਵੀ ਹੈ। ਦੇਖੋ, ਮੈਂ ਵੀ ਨਸ਼ਾ ਕਮੇਟੀ ਦਾ ਮੈਂਬਰ ਹੈਗਾ ਵਾਂ। ਮੈਂ ਵੇਖਦਾ ਵਾਂ ਕਿ ਸਮੇਂ-ਸਮੇਂ ਨਾਲ ਸਾਡੇ ਕੋਲ ਪੁਲਿਸ ਡਿਪਾਰਟਮੈਂਟ ਤੋਂ ਜਾਂ ਅਦਰ ਕਿਤੇ ਵੀ ਸਾਡੀ ਹੈਗੀ ਹੈ ਪਾਰਟੀ ਵੱਲੋਂ ਆਂਦੀ ਹੈ, ਜਿਹੜੇ ਜਿਹੜੇ ਵੀ ਪੁਰਾਣੇ ਕੋਈ ਵੇਚਦੇ ਸੀ ਜਾਂ ਉਹਨਾਂ ਕੋਲ ਪੁਲਿਸ ਕੋਲ ਲਿਸਟਾਂ ਹੈਗੀਆਂ ਸੀ ਜਾਂ ਸਰਕਾਰ ਕੋਲ ਮੌਜੂਦਾ ਕੋਲ ਜਿਹੜੇ ਵੀ ਸਾਡੀ ਲਿਸਟਾਂ ਹੈਗੀ ਹੈ ਜਾਂ ਜਿਹੜੇ ਵੀ ਵੇਚਦੇ ਆ, ਉਹਨਾਂ ਦੀ ਤਾਦਾਦ ਦਿਨ ਬਾਏ ਦਿਨ ਘਟਦੀ ਪਈ ਹੈ। ਖਤਮ ਤੇ ਨਹੀਂ ਹੋਏਗੀ, ਮੈਂ ਨਹੀਂ ਇਹ ਗੱਲ ਕਹਾਂਗਾ ਕਿ ਖਤਮ ਹੋ ਗਈ ਹੈ, ਲੇਕਿਨ ਕਾਫੀ ਤਾਦਾਦ ਘਟ ਚੁੱਕੀ ਹੈ ਔਰ ਡਰ ਖੌਫ ਦੇ ਨਾਲ ਲੋਕੀ ਅੰਡਰਗਰਾਉਂਡ ਹੋਏ ਹੋਏ ਆ ਤੇ ਜਿਹੜੇ ਕਈ ਇਲਾਕੇ ਆਪਣੇ ਇਲਾਕੇ ਛੱਡ ਚੁੱਕੇ ਆ। ਜਿਹੜਾ ਇਹਨਾਂ ਨੇ ਘਰ ਢਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਸੀ, ਇਹ ਸਭ ਤੋਂ ਵਧੀਆ ਹੈ। ਇਹਦੇ ਨਾਲ ਜਿੰਨੇ ਵੀ ਹੈਗੇ ਆ ਨਸ਼ਾ ਵੇਚਣ ਵਾਲੇ, ਉਹਨਾਂ ਦੇ ਦਿਲ ਹੌਲੇ ਹੋਏ ਆ ਤੇ ਮੈਂ ਬੜਾ ਹੀ ਧੰਨਵਾਦ ਕਰਦਾ ਵਾਂ ਮਾਨ ਸਰਕਾਰ ਦਾ ਔਰ ਆਪਣੇ ਵਿਧਾਇਕ ਡਾਕਟਰ ਇੰਦਰਪ੍ਰੀਤ ਸਿੰਘ, ਜਿਨ੍ਹਾਂ ਨੇ ਹਲਕਾ ਸਾਊਥ ਦੇ ਵਿੱਚ ਵੀ ਹਰ ਪੱਖੋਂ ਨਸ਼ੇ ਨੂੰ ਘਟਾਉਣ ਵਿੱਚ ਆਪਣੇ ਵਲੰਟੀਅਰ ਦਾ ਸਾਥ ਲੈ ਕੇ ਮਦਦ ਕੀਤੀ।
ਨਸ਼ੇ ਦੇ ਨਾਲ ਨਾਲ ਤੁਸੀਂ ਅੰਮ੍ਰਿਤਸਰ ਦੇ ਲੋਕਾਂ ਦੀ ਹਲਕਾ ਸਾਊਥ ਦੇ ਵਿੱਚ ਕਾਫੀ ਪਸੰਦ ਵੀ ਰਹੇ ਹੋ। ਦੋ ਵਾਰ ਤੁਸੀਂ ਨਗਰ ਨਿਗਮ ਦੇ ਚੁਣਾਵ ਲੜੇ, ਪਰ ਓਪੋਜਿਟ ਜਿਹੜਾ ਤੁਹਾਡਾ ਨੁਮਾਇੰਦਾ ਸੀ, ਆਮ ਦੂਸਰੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਸੀ, ਉਹ ਕਿਤੇ ਨਾ ਕਿਤੇ ਹੈਵੀ ਰਹੇ। ਪਰ ਸਰਕਾਰ ਆਮ ਆਦਮੀ ਪਾਰਟੀ ਦੀ, ਨਿਗਮ ਆਮ ਆਦਮੀ ਪਾਰਟੀ ਦੀ ਹੈ, ਕਿਉਂ ਨਹੀਂ ਪੁਰਾਣੇ ਵਲੰਟੀਅਰਸ ਦੀ ਪਾਰਟੀ ਬਾਂਹ ਫੜ ਰਹੀ? ਹਜੇ ਵੀ ਤੁਹਾਨੂੰ ਬਲਾਕ ਇੰਚਾਰਜ ਤੱਕ ਦਾ ਹੀ ਅਹੁਦਾ ਦਿੱਤਾ ਪਾਰਟੀ ਵੱਲੋਂ, ਜਦ ਕਿ 2013 ਤੋਂ ਜਦ ਕੋਈ ਆਮ ਆਦਮੀ ਪਾਰਟੀ ਨੂੰ ਜਾਣਦਾ ਨਹੀਂ ਸੀ, ਝੰਡਾ ਨਹੀਂ ਸੀ ਚੁੱਕਦਾ ਆਮ ਆਦਮੀ ਪਾਰਟੀ ਦਾ, ਉਦੋਂ ਤੋਂ ਅਸੀਂ ਤੁਹਾਨੂੰ ਵੇਖਦੇ ਆ ਰਹੇ ਹਾਂ। ਕਿਉਂ ਨਹੀਂ ਪਾਰਟੀ ਤੁਹਾਡੀ ਬਾਂਹ ਫੜ ਰਹੀ?
ਦੇਖੋ ਜੀ, ਮੈਂ ਇਸ ਬਾਰੇ ਕੁਝ ਪਾਰਟੀ ਨੂੰ ਕਿ ਪਾਰਟੀ ਦਾ ਆਪਣਾ ਦੇਖਣਾ ਹੈ। ਪਾਰਟੀ ਨੇ ਜਿੱਥੇ ਜਿੱਥੇ ਵੀ ਮੇਰੀ ਡਿਊਟੀ ਲਾਈ ਹੈ ਜਾਂ ਜਿਹਦੀ ਦੂਜੀ ਸਟੇਟਾਂ ਦੇ ਵਿੱਚ, ਮੈਂ ਗੁਜਰਾਤ 'ਚ ਵੀ ਗਿਆ ਵਾਂ, ਛੱਤੀਸਗੜ੍ਹ ਵੀ ਹੋਇਆ ਸੀ, ਆਬਜ਼ਰਵਰ ਬਣਾ ਕੇ ਭੇਜਿਆ। ਮੈਂ ਆਪਣੀ ਦਿਲ ਜੋ ਵੀ ਤਹਿ ਦਿਲੋਂ ਜਿਹੜੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ ਹੈ। ਇਹ ਹੁਣ ਪਾਰਟੀ ਨੇ ਦੇਖਣਾ ਹੈ ਕਿ ਪਾਰਟੀ ਹੁਣ ਕਿਸ ਜਗ੍ਹਾ ਕਿਹੜਾ ਰੁਤਬਾ ਦੇ ਸਕਦੀ ਹੈ ਜਾਂ ਸਾਡੇ ਮਾਨ ਸਰਕਾਰ ਜਾਂ ਸਾਡੇ ਵਿਧਾਇਕ ਹੈ, ਉਹ ਦੇਖਣ ਕਿ ਇਸ ਰੁਤਬੇ ਨੂੰ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ ਸਾਨੂੰ, ਇਹ ਉਹਨਾਂ ਦੀ ਮਰਜ਼ੀ ਹੈ।
ਕਿਹਾ ਜਾਂਦਾ ਸੀ ਕਿ Narinder Marwaha ਨੂੰ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਰਕਾਰ ਬਣਦੀ ਹੈ ਤੇ ਮਿਲੇਗੀ, ਕੋਈ ਚੇਅਰਮੈਨੀ ਜਿਹੜੀ ਮਿਲ ਸਕਦੀ ਹੈ। ਕਾਫੀ ਇਸ ਦੀ ਚਰਚਾ ਵੀ ਹੋਈ ਆ, ਨਾਮ ਵੀ ਗਿਆ ਤੁਹਾਡਾ ਕਈ ਵਾਰ, ਪਰ ਪਾਰਟੀ ਅਣਦੇਖਾ ਕਿਉਂ ਕਰ ਰਹੀ ਹੈ?
ਮੈਂ ਇਸ ਬਾਰੇ ਮੈਂ ਤੁਹਾਨੂੰ ਫੇਰ ਕਿਹਾ, ਮੈਂ ਕੁਝ ਨਹੀਂ ਕਹਿ ਸਕਦਾ। ਇਹ ਪਾਰਟੀ ਦੀ ਇੰਟਰਨਲੀ ਗੱਲ ਹੈ।
ਮੇਰਾ ਇਹਨਾਂ ਨੇ ਭੇਜਿਆ, ਜੇ ਵਿਧਾਇਕ ਸਾਹਿਬ ਨੇ ਨਾਮ ਮੇਰਾ ਭੇਜਿਆ ਜਾਂ ਪਾਰਟੀ ਨੇ ਵੀ ਜੋ ਭੇਜਿਆ ਮੇਰਾ ਨਾਮ, ਹੁਣ ਕਿਉਂ ਨਹੀਂ ਹੁੰਦਾ ਜਾਂ ਕਿਸ ਕਾਰਨ ਹੈ ਉਹਦਾ ਮੈਂ ਕਿਸੇ ਕਹਿ ਸਕਦਾ, ਕੋਈ ਸਿਫਾਰਿਸ਼ ਨਾ ਹੋਵੇ ਕਿਸੇ ਦੀ ਵੱਧ ਘੱਟ।
ਪੈਸਾ ਤੇ ਨਹੀਂ ਹੈਵੀ ਕਿ ਪੈਸਾ ਦੇ ਕੇ ਤੇ ਚੇਅਰਮੈਨੀ ਲੈਂਦੇ ਹੋ?
ਪੈਸੇ ਪੂਸੇ ਦਾ ਕੋਈ ਚੱਕਰ ਨਹੀਂ ਹੈ, ਕਿਉਂਕਿ ਮੇਰੇ ਸਾਹਮਣੇ ਹੀ ਹੈ ਤੇ ਚੇਅਰਮੈਨ ਮਾਰਕੀਟ ਕਮੇਟੀ ਦੇ ਬਣੇ ਆ, ਬਿਨਾਂ ਪੈਸਿਆਂ ਤੋਂ ਬਣੇ ਆ। ਜਾਂ ਹੋਰ ਵੀ ਕੋਈ ਸਾਨੂੰ ਟਿਕਟਾਂ ਮਿਲੀਆਂ, ਕੋਈ ਪੈਸੇ ਦੀ ਮੈਨੂੰ ਇਹੋ ਜਿਹੀ ਕੋਈ ਡਿਮਾਂਡ ਨਹੀਂ ਕੀਤੀ ਗਈ। ਇਮਾਨਦਾਰੀ ਨਾਲ ਸਾਰੇ ਕੰਮ ਹੋ ਰਹੇ ਆ, ਪੈਸੇ ਕੋਈ ਵੀ ਵਰਕਰ ਕੋਲੋਂ ਨਹੀਂ ਲਿੱਤਾ ਜਾ ਰਿਹਾ। ਜਿਹੜੇ ਕੋਈ ਕਰ ਰਹੇ ਆ, ਇਹੋ ਜਿਹੀ ਪ੍ਰਚਾਰ ਕਰ ਵੀ ਰਹੇ ਆ, ਜਾਂ ਤੇ ਉਹ ਕੁਝ ਪਾਰਟੀ ਤੋਂ ਆਪਣੇ ਇੰਡੀਵਿਜੂਅਲੀ ਕੋਈ ਨਾਰਾਜ਼ਗੀ ਉਹਨਾਂ ਨੂੰ ਹੈਗੀ ਹੈ ਤੇ ਜਾਂ ਵਿਰੋਧੀ ਪਾਰਟੀ ਕਰ ਰਹੀ ਹੈ। ਸਾਡੀ ਪਾਰਟੀ 'ਚ ਇਸ ਚੀਜ਼ ਦੀ ਮੈਂ ਸਲੂਟ ਕਰਦਾ ਵਾਂ ਕਿ ਇਹਨਾਂ ਨੇ ਬਿਨ ਪੈਸੇ ਲਿੱਤੇ ਟਿਕਟਾਂ ਦਿੱਤੀਆਂ ਔਰ ਬਿਨ ਪੈਸੇ ਤੋਂ ਹੀ ਇਹਨਾਂ ਨੇ ਚੇਅਰਮੈਨੀਆਂ ਦਿੱਤੀਆਂ।
ਜੋ ਹਾਲਾਤ ਨੇ ਇਸ ਸਮੇਂ ਗੁਰੂ ਨਗਰੀ ਅੰਮ੍ਰਿਤਸਰ ਦੇ, ਜਗ੍ਹਾ ਜਗ੍ਹਾ ਤੇ ਕਚਰੇ ਦੇ ਢੇਰ ਲੱਗੇ ਹੋਏ ਨੇ, ਸੀਵਰੇਜ ਦੀ ਸਮੱਸਿਆ, ਪੀਣ ਵਾਲਾ ਗੰਦਾ ਪਾਣੀ। ਹਲਕਾ ਸਾਊਥ ਦੇ ਤੁਸੀਂ ਬਲਾਕ ਇੰਚਾਰਜ ਹੋ, ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣਗੇ।
ਦੇਖੋ, ਮੈਂ ਹਲਕਾ ਸਾਊਥ ਦੀ ਖਾਸ ਕਰਕੇ ਗੱਲ ਕਰਾਂਗਾ, ਸ਼ਹਿਰ ਦੀ ਪੰਜ ਕਨਸਟੀਟੂਐਂਸੀ ਹੈਗੀ ਹੈ, ਲੇਕਿਨ ਮੈਂ ਹਲਕਾ ਸਾਊਥ ਦੇ ਵਿੱਚ ਇਹ ਕਰਾਂਗਾ, ਇੱਥੇ ਕੂੜੇ ਦੀ ਨਕੇਲ ਬੜੀ ਹੀ ਤਗੜੇ ਸਿਸਟਮ ਨਾਲ ਚੱਲੀ ਹੈ, ਕਿਉਂਕਿ ਸਾਡੇ ਜਿਹੜੇ ਵਲੰਟੀਅਰ ਹੈ ਨਾ, ਬੜੇ ਅਵੇਅਰ ਹੈਗੇ ਆ। ਤੇ ਬਲਾਕ ਇੰਚਾਰਜ ਲਾ ਲਓ ਜਾਂ ਵਾਰਡ ਇੰਚਾਰਜ ਲਾ ਲਓ ਜਾਂ ਥੱਲੇ ਵੀ ਸਾਡੇ ਜਿਹੜੇ ਬੂਥ ਲੈਵਲ ਤੇ ਵਲੰਟੀਅਰਸ ਹੈ ਨਾ, ਉਹ ਸਾਡੀ ਇੱਕ ਟੀਮ ਵਰਕ ਬੜਾ ਸੋਹਣਾ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਰਹਿਨੁਮਾਈ 'ਚ ਬਣਿਆ ਹੈ, ਜਿਹੜੀ ਇਹ ਸ਼ਿਕਾਇਤ ਆਉਣ ਹੀ ਨਹੀਂ ਦਿੰਦਾ। ਇੱਕ ਸਾਡਾ ਸਾਊਥ ਕਨਸਟੀਟੂਐਂਸੀ ਦਾ, ਉਹਦੇ ਵਿੱਚ ਅਸੀਂ ਜਦੋਂ ਵੀ ਕੋਈ ਵੀ ਕੰਪਲੇਂਟ ਪਾਉਂਦੇ ਆ ਤੇ ਉਹ ਪ੍ਰਾਇਓਰਟੀ ਬੇਸ ਦੇ ਉੱਤੇ ਉਸੇ ਵੇਲੇ ਹੱਲ ਹੁੰਦੀ ਹੈ। ਤੇ ਬਾਕੀ ਕੁਝ ਮਾੜਾ ਮੋਟਾ ਹੁਣ ਕੰਪਨੀ ਜਿਹੜੀ ਹੈ ਚੇਂਜ ਹੋਈ ਹੈ, ਜਿਹਨੇ ਪਹਿਲੀ ਕੰਪਨੀ ਸੀ ਉਹ ਫਲੌਪ ਹੋ ਗਈ ਸੀ ਤੇ ਹੁਣ 3R company ਆਈ ਹੈ, ਉਹਦੇ ਕੋਲ ਠੇਕਾ ਹੈ। ਡੇ ਬਾਏ ਡੇ ਉਹ ਕੰਮ ਹੋਰ ਜ਼ਿਆਦਾ ਵਧੀਆ ਹੋਏਗਾ, ਸਾਨੂੰ ਪੂਰੀ ਉਮੀਦ ਹੈ। ਤੇ ਪਾਣੀ ਤੇ ਸੀਵਰ ਦੀ ਸਮੱਸਿਆ ਵਾ, ਸਾਡੇ ਐਮਐਲਏ ਸਾਹਿਬ ਦਾ ਇਸ ਵੇਲੇ ਸਭ ਤੋਂ ਜ਼ਿਆਦਾ ਪ੍ਰਾਇਓਰਟੀ ਉਹਨਾਂ ਦੀ ਹੈ। ਉਹ ਕਹਿੰਦੇ ਆਂਦੇ ਫੰਡ ਸਭ ਤੋਂ ਪਹਿਲਾਂ ਮੈਂ ਇਸੇ ਸੀਵਰੇਜ ਤੇ ਵਾਟਰ ਸਪਲਾਈ ਦੇ ਉੱਤੇ ਸਾਫ਼ ਪਾਣੀ ਵਾਸਤੇ ਲਾਣੇ ਆ। ਇਹ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੋਈ ਹੈ ਤੇ ਮੈਨੂੰ ਉਮੀਦ ਹੈ ਕਿ ਉਹ ਇਸ ਕਮਿਟਮੈਂਟ ਨੂੰ ਪੂਰਾ ਕਰਨਗੇ। ਆਂਦੀ 2027 ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਲੋਕੀ ਦੇਣਗੇ ਕਿ ਤੁਸੀਂ ਪਾਣੀ ਗੰਦਾ ਆ ਰਿਹਾ ਜਾਂ ਇਹੋ ਜਿਹੀ ਸਮੱਸਿਆ ਹੈ ਕੋਈ ਜਾਂ ਗਲੀਆਂ ਨਾਲੀਆਂ ਨਹੀਂ ਬਣੀਆਂ।
4 ਸਾਲ ਕੰਪਲੀਟ ਹੋਣ ਤੇ ਨੇ, 1 ਸਾਲ ਤੇ ਤਕਰੀਬਨ ਜਿਹੜਾ ਸਰਕਾਰ ਦਾ ਸਮੇਂ ਜਿਹੜਾ ਉਹ ਰਹਿ ਗਿਆ। 1000 ਰੁਪਿਆ ਮਹਿਲਾਵਾਂ ਦਾ, ਤੁਸੀਂ ਖੁਦ ਜਾ ਜਾ ਕੇ ਫਾਰਮ ਭਰੇ ਨੇ।
ਦੇਖੋ ਜੀ, 1000 ਰੁਪਏ ਦੀ ਕਮਿਟਮੈਂਟ ਹੈ। ਮੈਂ ਗਰੰਟਿਡ ਕਹਿ ਸਕਦਾ ਕਿ ਸਰਕਾਰ ਉਹ 1000 ਰੁਪਇਆ ਮੇਰੀਆਂ ਭੈਣਾਂ ਨੂੰ, ਜਿਹੜੀਆਂ ਵੀ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਮੈਂ ਜੋ ਬਣੇਗਾ ਉਹਨਾਂ ਨੂੰ ਮਿਲੂਗਾ। ਔਰ ਠੀਕ ਹੈ, ਕੁਝ ਕੰਮ ਲੇਟ ਹੋਏ ਆ, ਆਹ ਹੁਣ ਜਿਵੇਂ ਆਪਣਾ ਮੈਡੀਕਲ ਦੀ ਹੈ, ਮੈਡੀਕਲ ਚਲੋ ਤਰਨਤਾਰਨ ਦੇ ਇਲੈਕਸ਼ਨ ਦੇ ਕਾਰਨ ਡਿਲੇ ਹੋ ਗਿਆ, ਉਹ ਵੀ ਬੜੀ ਜਲਦੀ 10 ਲੱਖ ਦਾ ਪ੍ਰੋਗਰਾਮ ਜਿਹੜਾ ਹੈਗਾ ਨਾ, ਉਹ ਵੀ ਆਏਗਾ। ਤੇ ਲੋਕਾਂ ਨੂੰ ਜਿਹੜੀ ਵੀ ਇਹ ਸਹੂਲਤਾਂ ਜਿਹੜੀ ਆਪਾਂ ਕਮਿਟਮੈਂਟ ਕੀਤੀ ਹੈ, ਉਹ ਪੂਰੀਆਂ ਕਰਨੀਆਂ। 10 ਲੱਖ ਦਾ ਅੱਜ ਕੱਲ੍ਹ ਤਾਂ ਮੈਡੀਕਲ ਕਿਸੇ ਨੇ ਨਹੀਂ ਦਿੱਤਾ ਔਰ ਪਹਿਲੀ ਵਾਰੀ ਸਰਕਾਰ ਦੇ ਰਹੀ ਹੈ। ਔਰ ਸਾਨੂੰ ਇਹ ਵੀ ਪਤਾ ਹੈ ਕਿ ਇਹ 10 ਲੱਖ ਜਿਹੜਾ ਹੈਗਾ, ਇੰਪਲੀਮੈਂਟ ਵੀ ਹੋਏਗਾ। ਇਹ ਉਹ ਨਹੀਂ ਆਯੁਸ਼ਮਾਨ ਕਾਰਡ ਵਾਂਗੂ ਕਿ ਆਪਾਂ ਧੱਕੇ ਹੀ ਖਾਂਦੇ ਰਵਾਂਗੇ। ਉਹਦੇ ਨਾਲ ਸਾਡੇ ਬੜੀ ਸੋਹਣੀਆਂ ਟੀਮਾਂ ਬਣਨਗੀਆਂ, ਟੀਮ ਬਲਾਕ ਲੈਵਲ ਤੇ ਵਾਰਡ ਲੈਵਲ ਤੱਕ ਬੰਦੇ ਹੋਣਗੇ, ਤਾਂ ਕਿ ਸਾਡੀ ਕੋਈ ਵੀ ਹਸਪਤਾਲਾਂ ਦੇ ਵਿੱਚ ਕਿਸੇ ਵੀ ਭੈਣ ਭਰਾ ਨੂੰ ਦਿੱਕਤ ਦਾ ਪਰੇਸ਼ਾਨੀ ਨਾ ਆਵੇ।
ਜੀ, ਕਿਆ ਆਉਣ ਵਾਲੇ ਸਮੇਂ ਦੇ ਵਿੱਚ 2027 ਤੋਂ ਪਹਿਲਾਂ ਪਹਿਲਾਂ Narinder Marwaha ਕਿਸੇ ਵੱਡੇ ਅਹੁਦੇ ਤੇ ਦੇਖਣ ਨੂੰ ਮਿਲਣਗੇ?
ਦੇਖੋ, ਆਸ ਨਾਲ ਹੀ ਦੁਨੀਆ ਜਿੰਦੀ ਹੈ ਤੇ ਮੈਂ ਵੀ ਆਸ ਰੱਖਦਾ ਵਾਂ ਕਿ ਪਾਰਟੀ ਨੂੰ ਜ਼ਰੂਰ ਮੈਨੂੰ ਕੋਈ ਨਾ ਕੋਈ ਐਸਾ ਨਿਵਾਜੇਗੀ ਜ਼ਿੰਮੇਵਾਰੀ, ਜਿਹਦੇ ਨਾਲ ਮੈਂ ਪਾਰਟੀ ਨੂੰ ਜਿੰਨਾ ਕਿ ਮੇਰੇ ਕੋਲ ਸਮਾਂ ਦਿੱਤਾ ਗਿਆ, ਜਿੰਨੀ ਮੈਂ ਮਜ਼ਬੂਤੀ ਨਾਲ ਕੰਮ ਕਰ ਸਕਿਆ, ਮੈਂ ਇਸ ਤੋਂ 10 ਗੁਣਾ ਜ਼ਿਆਦਾ ਮਜ਼ਬੂਤੀ ਨਾਲ ਪਾਰਟੀ ਨਾਲ ਬੰਦੇ ਲੋਕਾਂ ਨੂੰ ਜੋੜਾਂਗਾ। ਲੋਕ ਜਿਹੜੀਆਂ ਸਰਕਾਰ ਦੀ ਨੀਤੀਆਂ, ਜਿਹੜੀਆਂ ਵੀ ਆਪਾਂ ਪਾਲਿਸੀ ਹੈ, ਉਹ ਸਾਰੀਆਂ ਪਬਲਿਕ ਤੱਕ ਲੈ ਕੇ ਜਾਵਾਂਗਾ। ਜੇਕਰ ਸਾਨੂੰ ਕੋਈ ਵੀ ਮੌਕਾ ਮਿਲਦਾ ਤਾਂ ਵੀ, ਜੇ ਨਾ ਵੀ ਮਿਲੇਗਾ, ਆਪਾਂ ਤਾਂ ਵੀ ਪਾਰਟੀ ਨਾਲ ਜੁੜੇ ਹਾਂ ਤੇ ਪਾਰਟੀ ਵਾਸਤੇ ਹੀ ਕੰਮ ਕਰਦੇ ਰਵਾਂਗੇ।
ਲੋਕ ਹਿੱਤ ਦੇ ਕੰਮ ਹਮੇਸ਼ਾ ਹੀ Narinder Marwaha ਕਰਦੇ ਰਹੇ, ਚਾਹੇ ਪਾਰਟੀ ਦੇ ਨਾਲ ਹੋਣ ਚਾਹੇ ਨਾ ਹੋਣ। ਅਗਾਂਹ ਕਿਸ ਤਰ੍ਹਾਂ ਦੀ ਪਲੈਨਿੰਗ ਰਹੇਗੀ 2027 ਦੇ ਵਿੱਚ, ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਬਿਹਤਰ ਸੁਵਿਧਾਵਾਂ ਹੈਲਥ ਦੀਆਂ ਹੋਣ, ਐਜੂਕੇਸ਼ਨ ਦੀਆਂ ਹੋਣ ਜਾਂ ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਹੋਣ, ਉਹਨਾਂ ਦਾ ਨਿਵਾਰਨ ਦੇ ਲਈ ਕਿਸ ਤਰੀਕੇ ਨਾਲ Narinder Marwaha ਜੀ ਕੰਮ ਕਰਨਗੇ?
ਦੇਖੋ, ਮੈਂ ਹਮੇਸ਼ਾ ਲੋਕ ਹਿੱਤਾਂ ਵਾਸਤੇ, ਲੋਕਾਂ ਦੇ ਲਈ ਕੰਮ ਕਰਦਾ ਰਿਹਾ। ਜੇ ਮੈਨੂੰ ਕਿਸੇ ਨੇ ਸਕੂਲ ਦੀ ਕੋਈ ਸਮੱਸਿਆ ਕਹੀ ਹੈ, ਕੋਈ ਕਿਸੇ ਦੀ ਐਡਮਿਸ਼ਨ ਦਾ ਚੱਕਰ ਹੈ ਜਾਂ ਕੋਈ ਮਤਲਬ ਕਿ ਉਹਨੂੰ ਪਰੇਸ਼ਾਨੀ ਆ ਰਹੀ ਹੈ, ਆਪਾਂ ਅੱਗੇ ਵੱਧ ਕੇ ਸਕੂਲਾਂ ਦੇ ਵਿੱਚ ਜਾ ਕੇ, ਚਾਹੇ ਉਹ ਪ੍ਰਿੰਸੀਪਲ ਜਿਹੋ ਜਿਹੇ ਮਰਜ਼ੀ ਹੋਣ ਜਾਂ ਉਹਨਾਂ ਦੀ ਵੇ ਆਫ ਟਾਕਿੰਗ ਮਾੜੀ ਵੀ ਹੋਵੇ, ਆਪਾਂ ਉਹਨਾਂ ਨਾਲ ਉਸੇ ਢੰਗ ਨਾਲ ਵਤਰੀਆ ਕਰਕੇ ਉਹਨਾਂ ਦੀ ਸਮੱਸਿਆ ਹੱਲ ਕੀਤੀ ਹੈ। ਜੇ ਕੋਈ ਵੀ ਆਪਾਂ ਇਲਾਕੇ ਦੀ ਸਮੱਸਿਆ ਲਈਏ ਤੇ ਇਲਾਕੇ ਦੇ ਵਿੱਚ ਅੱਜ ਆਪਾਂ ਸਰਕਾਰ 'ਚ ਆ, ਇਲਾਕੇ ਦੇ ਵਿੱਚ ਜਦੋਂ ਮੈਂ ਚਲੋ ਹਾਰ ਜਦੋਂ ਮੈਂ ਹਾਰਿਆ ਵਾਂ, ਹਾਰਨ ਤੋਂ ਅਗਲੇ ਦਿਨ ਹੀ ਸਾਡੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ ਮੇਰਾ ਇੱਕ ਫੋਨ ਆਇਆ ਸੀ ਕਿ ਸਵੇਰੇ ਆਪਾਂ ਇੱਕ ਇਨੋਗ੍ਰੇਸ਼ਨ ਕਰਨੀ ਹੈ ਸੜਕ ਦੀ, ਗਿਲਵਾਲੀ ਗੇਟ ਤੋਂ ਲੈ ਕੇ ਚਿੰਤਪੁਰਨੀ ਮੰਦਿਰ ਤੱਕ। ਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਬੰਦਾ ਹਾਰਿਆ ਹੁੰਦਾ, ਉਹਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ। ਲੇਕਿਨ ਮੈਨੂੰ ਉਹਨਾਂ ਨੇ ਕਿਹਾ, ਨਹੀਂ, ਸਟਰੋਂਗਲੀ ਆਪਾਂ ਬਹਿਣਾ ਨਹੀਂ ਗਾ। ਤੇ ਮੈਂ ਅਗਲੇ ਦਿਨ ਇਨੋਗ੍ਰੇਸ਼ਨ ਕੀਤੀ। ਮੈਂ ਬੜਾ ਧੰਨਵਾਦ ਕਰਦਾ। ਉਹ ਚੀਜ਼ ਦਾ ਮੇਰਾ ਇੰਪੈਕਟ ਜਿਹੜਾ ਨਾ ਆਮ ਜਨਤਾ 'ਚ, ਆਪਣੀ ਵਾਰਡ ਦੇ ਵਿੱਚ, ਆਪਣੇ ਇਲਾਕੇ 'ਚ, ਜਿੱਥੇ ਵੀ ਮੈਂ ਸਾਊਥ ਹਲਕੇ 'ਚ ਬੜਾ ਪਿਆ, ਤੇ ਲੋਕਾਂ ਨੂੰ ਉਮੀਦ ਹੈਗੀ ਹੈ, ਸਾਡੇ ਤੋਂ ਵੀ ਉਮੀਦ ਹੈ, ਸਰਕਾਰ ਤੋਂ ਵੀ ਉਮੀਦ ਹੈ ਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਤੋਂ ਵੀ ਬੜੀ ਉਮੀਦ ਹੈ ਕਿ ਉਹ ਸਾਰੇ ਦੇ ਜਿਹੜੇ ਕੰਮ ਕੇ ਇਲਾਕੇ ਪੈਂਡਿੰਗ ਹੈਗੇ ਆ, ਉਹ ਆਪਾਂ 2027 ਦੀਆਂ ਚੋਣਾਂ ਤੋਂ ਪਹਿਲੋਂ ਪਹਿਲੋਂ ਰਿਕਵਰ ਕਰ ਲਾਂਗੇ।
ਮੇਰਾ ਲਾਸਟ ਸਵਾਲ ਹੈ, Narinder Marwaha party ਦੇ ਨਾਲ ਇਮਾਨਦਾਰੀ ਨਾਲ ਚੱਲ ਰਹੇ, ਮਿਹਨਤੀ ਨੇ, ਇਮਾਨਦਾਰ ਨੇ। ਕਿਆ ਪਾਰਟੀ ਵੱਲੋਂ, ਘੁੰਮ ਕੇ ਮੈਂ ਸਵਾਲ ਜ਼ਰੂਰ ਚੇਂਜ ਕਰ ਰਿਹਾ, ਮੈਂ ਉਸੇ ਨੂੰ ਹੀ ਰਿਪੀਟ ਕਰ ਰਿਹਾ, ਪਾਰਟੀ ਵੱਲੋਂ ਬਣਦਾ ਜਿਹੜਾ ਮਾਨ ਸਨਮਾਨ ਹੈ ਉਹ ਮਿਲੇਗਾ ਤੇ Narinder Marwaha ਕਿਸ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਕੰਮ ਕਰਨਗੇ?
ਦੇਖੋ, ਮੈਂ ਫੇਰ ਇੱਕ ਵਾਰੀ ਕਹਿੰਦਾ ਵਾਂ, ਪਾਰਟੀ ਦਾ ਇਹ ਪਾਰਟੀ ਨੇ ਹੀ ਸੋਚਣਾ ਹੈ। ਮੈਂ ਕਹਾਂਗਾ ਕਿ ਪਾਰਟੀ ਮੈਨੂੰ ਦੇਵੇ, ਉਹ ਗੱਲ ਨਹੀਂ ਬਣਦੀ। ਤੇ ਪਾਰਟੀ ਨੇ ਸੋਚਣਾ ਹੈ, ਜੇ ਪਾਰਟੀ ਇਸ ਤਰ੍ਹਾਂ ਜੇ ਉਹਨਾਂ ਨੇ ਮਾਨ ਸਤਿਕਾਰ ਦਿੱਤੇ 2013 14 ਦੇ ਬੜੇ ਵਲੰਟੀਅਰ ਹੈਗੇ ਜਿਨ੍ਹਾਂ ਨੂੰ ਮਾਨ ਸਤਿਕਾਰ ਮਿਲਿਆ ਹੈ। ਤੇ ਮੈਂ ਵੀ ਬੜੀ ਆਸ ਕਰਦਾ ਵਾਂ ਕਿ ਮੈਨੂੰ ਵੀ ਮਿਲੇਗਾ। ਔਰ ਮੈਂ ਸਾਰੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ, ਡਾਕਟਰ ਇੰਦਰਬੀਰ ਸਿੰਘ ਨਿੱਝਰ ਔਰ ਮਾਨ ਸਾਹਿਬ ਨੂੰ ਭਰੋਸਾ ਦਵਾਨਾ ਵਾਂ ਕਿ ਮੈਂ ਉਹ ਕੰਮ ਚੰਗੇ ਚੰਗੇ ਕਰਕੇ ਦੱਸਾਂਗਾ ਜਿਹਦੇ ਨਾਲ ਪਾਰਟੀ ਦੀ ਛਵੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗੀ।
ਕਿਤੇ ਜੇ ਪੈਰਾਸ਼ੂਟ ਰਾਹੀਂ ਪਾਰਟੀ ਦੇ ਵਿੱਚ ਆ ਰਹੇ ਨੇ, ਉਹ ਹੈਵੀ ਤੇ ਨਹੀਂ ਹੋ ਰਹੇ?
ਨਹੀਂ ਸਰ, ਉਹ ਨਹੀਂ ਹੈਵੀ ਹੋਣਗੇ। ਉਹ ਆਏ ਹੈ, ਸਾਨੂੰ ਵੀ ਲੱਗਦਾ ਹੈ, ਆਏ ਜ਼ਰੂਰ ਹੈ, ਉਹਨਾਂ ਵਿੱਚੋਂ ਕਈਆਂ ਨੇ ਵਾਪਸੀ ਵੀ ਹੋਣੀ ਹੈ। ਹਮੇਸ਼ਾ ਹੁੰਦਾ ਹੁੰਦਾ ਪਾਰਟੀਆਂ ਦੇ ਵਿੱਚ, ਕਿਉਂਕਿ ਉਹਨਾਂ ਦੇ ਕੋਈ ਛੱਤ ਨਹੀਂ ਹੈਗੀ, ਉਹ ਆਪਣੀ ਛੱਤ ਦੇ ਆਸਰੇ ਵਾਸਤੇ ਪਾਰਟੀਆਂ ਦੇ ਵਿੱਚ ਆਉਂਦੇ ਹੁੰਦੇ ਆ। ਤੇ ਲੇਕਿਨ ਅਸੀਂ ਚਲੋ ਅਸੀਂ ਵੀ ਕਹਿੰਦੇ ਆ ਆਏ ਆ ਤੇ ਕੋਈ ਗੱਲ ਨਹੀਂ, ਕਿਉਂਕਿ ਸਾਡੀ ਸਰਕਾਰ ਦੇ ਵਿੱਚ ਵਤਰੀਆ ਕੋਈ ਨਹੀਂ ਹੈ। ਆਪਾਂ ਕਈ ਵਾਰੀ ਵੇਖਦੇ ਹਾਂ ਐਮਐਲਏ ਸਾਹਿਬ ਦੇ ਕੋਲ ਬੈਠੇ ਹੁੰਦੇ ਆ, ਕੋਈ ਕਾਂਗਰਸੀ ਆਉਂਦਾ, ਸਾਡੇ ਕਈ ਵਰਕਰ ਕਹਿ ਦਿੰਦੇ ਆ, ਭਾਜੀ ਇਹ ਕਾਂਗਰਸੀ ਨੇ ਵੋਟਾਂ ਨਹੀਂ ਪਾਈਆਂ, ਪਰ ਉਹ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਆਪਾਂ ਇਹ ਚੀਜ਼ ਦੇਖਾਂਗੇ ਨਾ ਤੇ ਆਪਾਂ ਅੱਗੇ ਨਹੀਂ ਵਧਾਂਗੇ। ਉਹਨਾਂ ਨੇ ਹਮੇਸ਼ਾ ਪਾਰਟੀ ਨੂੰ ਪਿੱਛੇ ਸੁੱਟ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਇਹ ਕੰਮ ਆਪਾਂ ਸਾਰਿਆਂ ਦਾ ਕਰਨਾ ਹੈ, ਕਿਉਂਕਿ ਅਸੀਂ ਸਾਰਿਆਂ ਦੇ ਐਮਐਲਏ ਹੈਗੇ ਆ, ਸਾਰਿਆਂ ਦੇ ਕੌਂਸਲਰ ਆ। ਮੌਜੂਦਾ ਸਰਕਾਰ 'ਚ ਜਿਹੜੀ ਵੀ ਸਾਡੀ ਤਾਕਤ ਹੈ ਸਾਰੇ ਲੋਕਾਂ ਵਾਸਤੇ ਹੋਣੀ ਚਾਹੀਦੀ ਹੈ।
ਸ਼ੁਕਰੀਆ ਜੀ ਗੱਲਬਾਤ।
ਧੰਨਵਾਦ।
ਜੀ ਬਿਲਕੁਲ, ਜਿੱਥੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਰਕਾਰ ਨੇ ਅੱਗੇ ਵੱਧ ਕੇ ਜਿਹੜਾ ਜ਼ਰੂਰਤਮੰਦ ਲੋਕਾਂ ਦਾ ਜਿਹੜਾ ਹੱਥ ਫੜਿਆ, ਉਹਨਾਂ ਨੂੰ ਰਾਹਤ ਪੈਕੇਜ ਦਿੱਤੇ, ਉੱਥੇ ਹੀ ਜ਼ਰੂਰਤ ਹੈ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਕਿ ਜਿਹੜੇ ਇਹੋ ਜਿਹੇ ਸੀਨੀਅਰ ਵਰਕਰ ਨੇ, ਜਿਹੜੇ ਉਹਨਾਂ ਦੇ ਨਾਲ ਜਦ ਕੋਈ ਵੀ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਨਾਮ ਨਹੀਂ ਸੀ ਲੈਂਦਾ ਤੇ ਉਦੋਂ ਇਹ ਝੰਡਾ ਚੁੱਕ ਕੇ ਆਮ ਆਦਮੀ ਪਾਰਟੀ ਦਾ ਸਭ ਤੋਂ ਅੱਗੇ ਲੱਗਦੇ ਸਨ। ਤਾਂ ਇਹਨਾਂ ਦੀ ਬਾਂਹ ਫੜਨਾ ਵੀ ਜ਼ਰੂਰੀ ਹੈ, ਕਿਉਂਕਿ ਅਗਰ ਕਿਤੇ ਨਾ ਕਿਤੇ ਇਹ ਆਪਣਾ ਮਨੋਬਲ ਅਗਰ ਛੱਡ ਦੇਣਗੇ ਤਾਂ ਉਹਨਾਂ ਦਾ ਮਨੋਬਲ ਟੁੱਟੇਗਾ, ਤਾਂ ਪਾਰਟੀ ਨੂੰ ਵੱਡਾ ਖਮਿਆਜਾ ਜਿਹੜਾ 2027 ਦੇ ਵਿੱਚ ਵੇਖਣ ਨੂੰ ਮਿਲੇਗਾ। ਤੁਸੀਂ ਦੇਖਦੇ ਰਹੋ Punjab Bharat Times, Mukesh ਬਾਵਾ, ਅੰਮ੍ਰਿਤਸਰ।